ਉਹ ਭਾਜੀ, ਉਹਦਾ ਨਾਂ ਆ ਭੂਣ ਦਾ ਮੁੰਡਾ ਨਵੀ। ਉਹਦੇ ਕੋਲ ਕਰੋੜ ਕੁ ਰੁਪਈਆ ਉਹਨੂੰ ਫੜਾਇਆ ਸੀਗਾ, ਉਹ ਚੋਂ ਥੋੜੇ ਬਹੁਤੇ ਘਲਾਏ, ਬਾਕੀ ਉਹਨੇ ਘਲਾਏ ਨਹੀਂ। 70-75 ਲੱਖ, ਕਰੋੜ, ਮੈਨੂੰ ਲੱਗਦਾ ਕਰੋੜ ਹੀ ਰਹਿੰਦਾ ਉਹਦੇ ਵੱਲ, ਉਹਨੂੰ ਵਾਧੂ ਫੜਾਏ ਇਹਨੂੰ, ਤੇ ਉਹ ਪਤੰਦਰ ਉਹ ਘਲਾਉਣ ਨਹੀਂ ਦਿਆ ਸੀਗਾ, ਤੇ ਉਹਦੇ ਚੱਕਰ 'ਚ ਮੈਂ ਆ ਕੇ ਲੜ ਪਿਆ ਨਾ, ਉਹਨੇ ਅੱਗੋਂ ਗੋਲੀ ਮਾਰਤੀ।
ਤੁਹਾਡੇ ਨਾਲ ਕੌਣ ਕੌਣ ਸੀ ਉਰੋਂ?
ਮੇਰੀ ਬੇਟੀ ਸੀ 4 ਸਾਲ ਦੀ। ਹਾਂਜੀ।
ਬਚਾਅ ਹੋ ਗਿਆ ਬੇਟੀ ਦਾ?
ਉਹ ਜੇ ਇਹਨੂੰ ਮੈਂ ਨਾ ਪਰਾਂ ਕਰਦਾ ਤਾਂ ਉਹਨੇ ਉਹਦੀ ਵੀ ਗੋਲੀ ਮਾਰ ਦੇਣੀ।
ਬਾਅਦ ਚ ਭੱਜ ਗਿਆ ਉੱਥੋਂ ਦੁਕਾਨ ਤੋਂ?
ਹਾਂਜੀ, ਨਹੀਂ, ਉਹ ਭੱਜਾ ਨਹੀਂ, ਉੱਥੇ ਹੀ ਖਲੋਤਾ ਰਿਹਾ। ਮੈਂ ਚਲੇ ਗਿਆ, ਨਹੀਂ, ਗੋਲੀ ਵੱਜੀ ਤੇ ਪਤਾ ਨਹੀਂ ਕਿੱਥੇ ਚਲੇ ਗਿਆ, ਮੈਂ ਤੇ ਉੱਥੇ ਬੈਠਾ ਰਿਹਾ ਦੁਕਾਨ।
ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ, ਕਾਰਵਾਈ ਚਾਹੀਦੀ ਆ।
ਭਾਜੀ, ਕੀ ਨਾਮ ਤੁਹਾਡਾ, ਕੀ ਅੱਜ
ਮੇਰਾ ਨਾਮ ਭਾਜੀ ਗੁਰਜਿੰਦਰ ਸਿੰਘ ਆ ਤੇ ਮੈਂ ਮੇਰੇ ਤਾਇਆ ਜੀ ਦਾ ਬੇਟਾ ਆ ਸੂਰਜ ਪ੍ਰਕਾਸ਼ ਸਿੰਘ। ਤੇ ਅੱਜ ਸ਼ਾਮ ਦੀ ਆ, ਇਹਨਾਂ ਨੇ ਵਾਹਵਾ ਚਿਰ ਹੋ ਗਿਆ ਇਹਨਾਂ ਨੇ ਜ਼ਮੀਨ ਵੇਚੀ ਆ ਮੇਰੇ ਤਾਇਆ ਜੀ ਉਹਨਾਂ ਨੇ, ਤੇ ਇਹਨੂੰ ਨਵੀਂ ਨੂੰ ਪੈਸੇ ਦਿੱਤੇ ਇਹਨਾਂ ਨੇ, ਪਤਾ ਨਹੀਂ 1 ਕਰੋੜ ਸਮਥਿੰਗ ਦਿੱਤੇ ਸੀ ਵੀ ਘੱਲਣ ਲਈ। ਇਹਨੇ ਕੁਝ ਪੈਸੇ ਤੇ ਭੇਜਤੇ ਤੇ ਕੁਝ ਨਹੀਂ ਭੇਜੇ। ਦੂਸਰੀ ਵਾਰੀ ਫੇਰ ਉੱਥੋਂ ਕੈਨੇਡਾ ਤੋਂ ਹੁਣ ਵਾਪਸ ਆਇਆ ਇਸੇ ਲਈ। ਦੋ ਤਿੰਨ ਵਾਰੀ ਅਸੀਂ ਗਏ ਆ ਇਹਦੇ ਕੋਲੇ, ਮੈਨੂੰ ਇਹ ਕਹਿੰਦਾ ਵੀ ਰਿਹਾ ਵੀ ਚੱਲੀਏ ਚੱਲੀਏ ਚੱਲੀਏ, ਉਹਦੇ ਕੋਲ ਜਾਈਏ। ਅੱਜ ਸ਼ਾਮ ਨੂੰ, ਅੱਜ ਹੁਣ ਯਾਨੀ ਕਿ ਮੈਂ ਹੀ ਤੇ ਘਰੇ ਹੀ, ਤੇ ਸ਼ਾਮੀ ਇਹ ਕਿਤੇ ਇਕੱਲਾ ਉੱਥੇ ਆਇਆ, ਇਹਨੇ ਆਣ ਕੇ ਉਹਨੂੰ ਕਿਹਾ ਵੀ ਕਿੱਦਾਂ ਕਰਨੀ ਆ, ਵੀ ਆਪਣੇ ਤੂੰ ਪੈਸੇ ਮੇਰੇ ਜਾਂ ਵਾਪਸ ਦੇ ਦੇ ਤੇ ਜਾਂ ਭੇਜ ਦੇ ਜਾਂ ਕਿਸੇ ਬੰਨੇ ਲਾ ਸਾਨੂੰ। ਯਾਨੀ ਕਿ ਇਹਨੂੰ ਵੀ ਆਏ ਨੂੰ ਮਹੀਨਾ ਡੇਢ ਮਹੀਨਾ ਹੋ ਗਿਆ। ਤੁਹਾਨੂੰ ਪਤਾ ਹੀ ਹੈ ਕੈਨੇਡਾ ਤੋਂ ਆਣ ਕੇ ਇੱਥੇ ਰਹਿ ਥੋੜੀ ਸਕਦਾ ਜ਼ਿਆਦਾ ਚਿਰ ਬੰਦਾ। ਤੇ ਗਾੜੀਆਂ ਇਹ ਕਿਤੇ ਤੂੰ ਤੂੰ ਮੈਂ ਮੈਂ ਹੋ ਗਈ ਆ ਤੇ ਉਹਨੇ ਕੱਢ ਕੇ ਤੇ ਗੋਲੀ ਮਾਰਤੀ ਆ। ਇਹਦੇ ਨਾਲ ਮੇਰੇ ਭਰਾ ਦੀ ਬੇਟੀ ਸੀ ਨਿੱਕੀ ਜੀ 4 ਸਾਲ ਦੀ, ਇਹਨੇ ਫਿਰ ਉਹਨੂੰ ਸੇਵ ਕੀਤਾ, ਉਹਨੂੰ ਬਚਾਇਆ ਵਾ। ਤੇ ਉਸ ਤੋਂ ਬਾਅਦ ਮੁੜ ਕੇ ਸਾਨੂੰ ਤੇ ਫੋਨ ਗਿਆ ਵਾ ਤੇ ਅਸੀਂ ਫੋਨ ਦੇ ਉੱਤੇ ਯਾਨੀ ਕਿ।
ਤੇ ਵੀਰ ਹੁਣੀ ਕਿੱਥੇ ਰਹਿੰਦੇ ਨੇ, ਕਿਹੜਾ ਪਿੰਡ ਇਹਨਾਂ ਦਾ?
ਇਹਨਾਂ ਦਾ ਦਬੁਰਜੀ ਪਿੰਡ ਆ ਜੀ।
ਤੇ ਇਹ ਕੀ ਮੰਗ ਪਹਿਲਾਂ ਵੀ ਪੇਮੈਂਟ ਭੇਜਦੇ ਸੀ?
ਹਾਂਜੀ, ਪਹਿਲਾਂ ਵੀ ਪੇਮੈਂਟ ਭੇਜੀ ਆ, ਪਹਿਲਾਂ ਭੇਜਦਾ ਰਿਹਾ ਨਾ, ਪਹਿਲਾਂ ਇਹਨਾਂ ਦੇ ਇਹਦੇ ਨਾਲ ਯਾਨੀ ਕਿ ਸਾਡਾ ਉਹ ਬਣ ਗਿਆ ਜਿਵੇਂ ਵਿਸ਼ਵਾਸ ਜਿਹਾ ਬਣ ਜਾਂਦਾ। ਹਾਂਜੀ, ਪਹਿਲਾਂ ਪੇਮੈਂਟ ਭੇਜਦਾ ਰਿਹਾ। ਹੁਣ ਇਹਨਾਂ ਨੇ ਜ਼ਮੀਨ ਵੇਚੀ ਸੀ ਤੇ ਥੋੜੇ ਜਿਹੇ ਪੈਸੇ ਯਾਨੀ ਕਿ ਹੌਲੀ ਹੌਲੀ ਕਰਕੇ ਉੱਧਰ ਲੈ ਕੇ ਜਾਂਦਾ ਸੀ, ਯਾਨੀ ਕਿ ਇਹਨਾਂ ਨੇ ਉੱਥੇ ਜਾ ਕੇ ਹਾਂ ਇਨਵੈਸਟ ਕਰਨੇ ਸੀ ਜਾਂ ਜੋ ਵੀ ਖਰੀਦਣਾ ਹੈ ਆਪਣਾ ਘਰ ਬਾਰ ਜਾਂ ਜੋ ਵੀ।
ਗੋਲੀ ਚਲਾਉਣ ਵਾਲਾ ਕੌਣ ਸੀ, ਕੀ ਨਾਮ ਉਹਨਾਂ ਦਾ?
ਉਹ ਜਿਹੜਾ ਓਨਰ ਆ ਉਹਦਾ ਸਟੋਰ ਦਾ, ਨਵੀ ਆ। ਹਾਂਜੀ, ਨਵੀ।
ਅੱਛਾ ਜੀ, ਉਹਨੇ ਮਾਰੀ ਗੋਲੀ?
ਹਾਂਜੀ, ਉਹਨੇ ਮਾਰੀ ਜੀ।
ਕੀ ਪੁਲਿਸ ਤੋਂ ਕੀ ਮੰਗ ਕਰਦੇ ਹੋ ਤੁਸੀਂ ਹੁਣ?
ਸਾਨੂੰ ਭਾਜੀ ਸਾਡਾ ਕਿਸੇ ਬੰਨੇ ਯਾਨੀ ਕਿ ਜਾਂ ਤੇ ਪੈਸਿਆਂ ਦਾ ਕੀਤਾ ਜਾਵੇ, ਨੰਬਰ 2 ਜਿਹੜਾ ਅੱਜ ਹੁਣ ਗੋਲੀ ਮਾਰਤੀ ਆ ਸਿੱਧੀ ਉਹਨੇ, ਵੀ ਇਦਾਂ ਗਾਂਹ ਤੋਂ ਕੱਲ ਨੂੰ ਕੋਈ ਵੀ ਕੋਈ ਮੰਗੂਗਾ ਜਾਂ ਪੈਸੇ ਆਪਣੇ ਮੰਗੂਗਾ ਵਾਪਸ ਦੇ, ਥੋੜੀ ਵੀ ਇਹ ਗੋਲੀਆਂ ਮਾਰ ਕੇ ਤੇ ਚਲੋ ਜੀ ਕੰਮ।
ਦੁਕਾਨ ਤੋਂ?
ਪਤਾ ਨਹੀਂ ਜੀ, ਭੱਜ ਗਿਆ ਨਾ, ਅਸੀਂ ਤੇ ਗਏ ਨਹੀਂ, ਅਸੀਂ ਤੇ ਹਸਪੀਟਲ ਆਏ ਆ ਸਿੱਧੇ ਜੀ। ਹਾਂਜੀ।
ਪਰਿਵਾਰ ਵਾਲੇ ਕਾਰਵਾਈ ਦੀ ਮੰਗ ਕਰਨ ਦੇ ਕੀ?
ਹਾਂ, ਕਰਾਂਗੇ ਕਾਰਵਾਈ, ਜੋ ਬਣਦੀ ਕਰਾਂਗੇ ਜੀ, ਕਾਰਵਾਈ ਕਰਨੀ ਕਰਨੀ ਹੈ। ਇਹਦੇ ਨਾਲ ਹੀ ਗੱਲ ਹੀ ਕੋਈ ਨਹੀਂ।